ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਠੀਕ ਠਾਕ ਹੋ? ਤੇ ਮੈਂ ਤਾਂ ਬਸ ਇੱਕ ਦੋ ਗੱਲਾਂ ਕਰਨੀਆਂ ਤੁਹਾਡੇ ਨਾਲ, ਮੈਂ ਕਿਹਾ ਲਾਈਵ ਹੋ ਕੇ ਕਰੀਏ। ਤੇ ਹੋਰ ਸੁਣਾਓ, ਸਾਰੇ ਠੀਕ ਠਾਕ ਆ? ਇੱਕ ਤਾਂ ਆਪਣੇ ਅੱਜ ਅਮਰੀਕ ਭਰਾ ਦੇ ਪਿੰਡ ਟੂਰਨਾਮੈਂਟ ਆ ਖੋਸੇ ਕੋਟਲੇ, ਤੇ ਇੱਕ ਕਬੱਡੀ ਕੰਪੇ ਕਮੈਂਟਰੀ ਦਾ ਕੰਪਿਊਟਰ ਕਿਹਾ ਜਾਂਦਾ ਅਮਰੀਕ ਨੂੰ, ਤੇ ਬਹੁਤ ਹੀ ਘੈਂਟ ਭਰਾ ਆਪਣਾ। ਤੇ ਅੱਜ ਜੀਪ ਨਾਲ ਸਨਮਾਨਿਤ ਹੋਣਾ, ਤੇ ਉੱਥੇ ਖੇਡਣ ਦੀ ਬਹੁਤ ਜ਼ਿਆਦਾ ਇੱਛਾ ਸੀ, ਪਰ ਕੀ ਕਰੀਏ, ਪਹਿਲਾਂ ਇੱਕ ਭਰਾ ਨੂੰ ਹੋਰ ਕਹਿ ਚੁੱਕੇ, ਤੇ ਉਦੋਂ ਭਰਾ ਕਹਿੰਦਾ ਵੀ ਨਹੀਂ ਆਪਾਂ ਖੇਡਣਾ, ਤੇ ਅੱਜ ਫਿਰ ਮੈਂ ਪਾਤੜਾਂ ਖੇਡਣਾ ਸੁਲਤਾਨ ਦੇ ਨਾਲ, ਤੇ ਨਹੀਂ ਅਮਰੀਕ ਦੇ ਪਿੰਡ ਜ਼ਰੂਰ ਖੇਡਣਾ ਸੀ। ਚੱਲ ਇਸ ਵਾਰ ਨਹੀਂ ਤਾਂ ਨੈਕਸਟ ਟਾਈਮ ਜਦੋਂ ਨੈਕਸਟ ਈਅਰ ਮੈਚ ਹੋਏ ਅਮਰੀਕ ਦੇ ਪਿੰਡ, ਤਾਂ ਬਿਨਾਂ ਕਹੇ ਉਹਦੇ ਜਾਵਾਂਗੇ, ਖੇਡ ਕੇ ਆਵਾਂਗੇ ਭਰਾ ਦੇ ਪਿੰਡ। ਤੇ ਅੱਜ ਲਈ ਮੈਂ ਸੌਰੀ ਮੰਗਦਾ ਅਮਰੀਕ ਭਰਾ ਤੋਂ ਵੀ ਇੱਕ ਮੇਰੇ ਅਮਰੀਕ ਭਰਾ ਦਾ ਬਹੁਤ ਵੱਡਾ ਸਨਮਾਨ ਸੀ ਅੱਜ, ਹਨਾ, ਜੀਪ ਦੇ ਨਾਲ ਹੋਣਾ ਸੀ। ਤੇ ਅੱਜ ਦੇ ਦਿਨ ਇੱਕ ਟੂਰਨਾਮੈਂਟ ਬਹੁਤ ਜ਼ਿਆਦਾ ਐਤਵਾਰ ਦੇ ਪਾਏ ਗਏ ਆ। ਮੈਂ ਟੂਰਨਾਮੈਂਟ ਕਮੇਟੀ ਨੂੰ ਵੀ ਕਹਿਣਾ ਵੀ ਐਤਵਾਰ ਦੇ ਟੂਰਨਾਮੈਂਟ ਘੱਟ ਰੱਖੋ, ਕਿਉਂਕਿ ਹਰੇਕ ਸਕੂਲ 'ਚ ਗਰਾਊਂਡ ਹੁੰਦੀ ਆ ਤੇ ਉਹਦੇ ਹਿਸਾਬ ਨਾਲ ਹੀ ਮੈਚ ਕਰਵਾਏ ਜਾਂਦੇ ਆ, ਤੇ ਵੀ ਐਤਵਾਰ ਨੂੰ ਛੁੱਟੀ ਹੁੰਦੀ ਆ, ਤਾਂ ਕਰਕੇ ਅੱਜ ਮੈਚ ਬਹੁਤ ਜ਼ਿਆਦੇ ਆ। ਤੇ ਆਪਾਂ ਅੱਜ ਪਾਤੜਾਂ ਖੇਡ ਰਿਹਾ। ਮੈਂ ਹੁਣ ਵੀ ਆਪਣੇ ਭਰਾ ਆਰਸੀ ਐਬਸਫੋਰਡ ਤੋਂ ਤੇ ਤੇਜੀ ਭਰਾ ਆਪਣਾ ਟੋਰਾਂਟੋ ਬਰੈਂਪਟਨ ਤੋਂ, ਉਹਨਾਂ ਦੇ ਪਿੰਡ ਬੋਪਾ ਰਾਏ ਕਲਾਂ ਅੱਜ ਟੂਰਨਾਮੈਂਟ ਆ, ਉੱਥੇ ਵੀ ਮੈਂ ਅੱਜ ਹੁਣ ਸਵੇਰੇ ਸਵੇਰੇ ਹਾਜ਼ਰੀ ਲਵਾ ਕੇ ਆ ਰਿਹਾ। ਤੇ ਕਿਉਂਕਿ ਖੇਡਣ ਦੀ ਜ਼ੁਬਾਨ ਜਿਹੜੀ ਆ ਉਹ ਆਪਣੀ ਸੁਲਤਾਨ ਨਾਲ ਹੋਈ ਹੋਈ ਆ, ਪਾਤੜਾਂ ਖੇਡਣਾ। ਤੇ ਇੱਕ ਗੱਲ ਹੋਰ ਸੀ, ਮੇਰੇ ਚਾਹਣ ਵਾਲੇ ਮੇਰੇ ਭਰਾਵਾਂ ਨੂੰ, ਮੇਰੇ ਮੈਨੂੰ ਜਿਹੜਾ ਇੰਨਾ ਪਿਆਰ ਕਰਦੇ ਆ, ਜੇ ਕੋਈ ਮੈਨੂੰ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਕੋਈ ਮਾੜਾ ਵੀ ਬੋਲਦਾ, ਤੁਸੀਂ ਉਹਦੇ ਨਾਲ ਜਿੱਦਿਆ ਨਾ ਕਰੋ ਭਰਾ ਮੇਰੇ, ਮੇਰੇ ਕਰਕੇ ਪਲੀਜ਼ ਮੇਰੀ ਇੱਕੋ ਰਿਕੁਐਸਟ ਆ ਵੀ ਕਿਸੇ ਨਾਲ ਜਿੱਦਣਾ ਨਹੀਂ ਹੈਗਾ। ਕੋਈ ਨਹੀਂ, ਕਿਸੇ ਨੂੰ ਆਪਾਂ ਨੂੰ ਮਾੜਾ ਕਹਿ ਕੇ ਸਕੂਨ ਮਿਲਦਾ, ਕਿਸੇ ਨੂੰ ਕਿੱਦਾਂ ਸਕੂਨ ਮਿਲਦਾ ਨਾ, ਹਰੇਕ ਨੂੰ ਆਪਣਾ ਰਾਜਾ ਰਾਂਝਾ ਰਾਜੀ ਕਰਨ ਦਿਓ, ਠੀਕ ਆ। ਕੋਈ ਵੀ ਭਰਾ ਜੇ ਕੋਈ ਮੈਨੂੰ ਬੋਲਦਾ ਫੇਸਬੁੱਕ ਤੇ ਕੁਝ ਉਹ ਕਰਦਾ, ਤਾਂ ਕੋਈ ਵੀ ਮੇਰਾ ਭਰਾ ਉਹਦੇ ਨਾਲ ਜਦਾਈ ਨਹੀਂ ਕਰੂਗਾ। ਮੇਰੀ ਇੱਕ ਇਹੀ ਰਿਕੁਐਸਟ ਆ, ਬਹੁਤ ਹੱਥ ਜੋੜ ਕੇ ਰਿਕੁਐਸਟ ਆ ਮੇਰੇ ਚਾਹਣ ਵਾਲਿਆਂ ਨੂੰ ਵੀ ਆਪਾਂ ਕਿਸੇ ਨੂੰ ਇੱਦਾਂ ਕਿਸੇ ਨਾਲ ਫੇਸਬੁੱਕ ਤੇ ਜਦਾਈ ਜਿੱਦਾਂ ਪੇ ਉਹ ਤੇ ਕਰਨੀ ਨਹੀਂ, ਸੋਸ਼ਲ ਮੀਡੀਆ ਤੇ ਜਿੱਦਣਾ ਹੀ ਨਹੀਂ ਯਾਰ। ਕੋਈ ਨਹੀਂ, ਜਿੱਦਾਂ ਜਿਹਦਾ ਰਾਂਝਾ ਰਾਜੀ ਹੁੰਦਾ ਕਰਨ ਦੋ, ਹਰੇਕ ਇੱਥੇ ਆਪਣਾ ਰਾਂਝਾ ਰਾਜੀ ਕਰਨ ਲੱਗਿਆ ਹੋਇਆ। ਆਪਾਂ ਵੀ ਕਬੱਡੀ ਖੇਡ ਕੇ ਆਪਣਾ ਰਾਂਝਾ ਰਾਜੀ ਕਰਦੇ ਹਾਂ, ਮਿਹਨਤ ਕਰਦੇ ਹਾਂ, ਹਨਾ।
ਤੇ ਬਾਕੀ ਹੋਰ ਸਾਰੇ ਠੀਕ ਠਾਕ ਹੋ, ਰਾਜੀ ਖੁਸ਼ੀ? ਤੇ ਅੱਜ ਆਪਾਂ ਖੇਡ ਰਹੇ ਹਾਂ ਪਾਤੜਾਂ, ਤੇ ਕੱਲ ਨੂੰ ਖੇਡਣਾ ਸੁਲਤਾਨ ਦੇ ਨਾਲ ਫੇਰ ਨਾਭੇ, ਤੇ ਪਰਸੋਂ ਨੂੰ ਫੇਰ ਲਗਾਤਾਰ ਹੀ ਟੂਰਨਾਮੈਂਟ ਆ ਖੇਡਣਾ ਬਰਨਾਲੇ, ਤੇ ਉੱਦੇ ਵੀ ਸੁਲਤਾਨ ਦੇ ਨਾਲ ਹੀ ਖੇਡਣਾ। ਹੋਰ ਕੈਮ ਸਾਰੇ? ਤੇ ਹੋਰ ਬਹੁਤ ਜ਼ਿਆਦਾ ਭਰਾ ਮੇਰੇ ਨਾਲ ਜੁੜੇ ਹੋਏ ਆ, ਤੇ ਲਵ you ਸਾਰਿਆਂ ਦਾ, ਬਹੁਤ ਪਿਆਰ ਦਿੰਦੇ ਹੋ। ਪਾਕਿਸਤਾਨ ਤੋਂ ਹਮਜ਼ਾ ਗੁੱਜਰ ਵੀ ਆ ਗਿਆ, Gursewak Singh all the best, thank you ਵੀਰੇ। ਸੇਵਕ ਸਿੰਘ ਵੀ ਕਿਵੇਂ ਉਸਤਾਦ? ਸਿੱਧੂ ਸਿੱਧੂ, ਹੋਰ ਸਭ ਵਧੀਆ ਭਰਾ ਕਰ। ਗੁਰਪ੍ਰੀਤ ਸਿੰਘ, ਗੁਰਪ੍ਰੀਤ ਬਰਾੜ, ਸਜਾਦ। ਚਲੋ ਮੈਂ ਤਾਂ ਇੰਨੇ ਕੀ ਰਿਕਵੈਸਟ ਕਰਨੀ ਸੀ। ਤੇ ਅਮਰੀਕ ਭਰਾ ਨੂੰ ਬਹੁਤ ਬਹੁਤ ਵਧਾਈਆਂ, ਅੱਜ ਬਹੁਤ ਵੱਡਾ ਆਪਣੇ ਭਰਾ ਦਾ ਜੀਪ ਦੇ ਨਾਲ ਸਨਮਾਨਿਤ ਹੋ ਰਿਹਾ ਸੁੱਖੀ ਸੇਖੋਂ, ਪਿੰਕਾ ਸੇਖੋਂ ਦੇ ਵੱਲੋਂ ਖੋਸੇ ਕੋਟਲੇ ਦੇ ਕਬੱਡੀ ਕੱਪ ਤੇ, ਤੇ ਬਹੁਤ ਬਹੁਤ ਵਧਾਈਆਂ। ਸੌਰੀ ਭਰਾ, ਮੈਂ ਅੱਜ ਆ ਨਹੀਂ ਸਕਿਆ ਨਾ, ਉਲਝਣ ਦਾ ਨਹੀਂ ਤੈਨੂੰ ਪਤਾ ਹੀ ਆ। ਤੇ ਕੋਈ ਨਹੀਂ, ਨੈਕਸਟ ਟਾਈਮ ਜ਼ਰੂਰ ਭਰਾ ਹਨਾ ਖੇਡਾਂਗੇ ਖੋਸੇ ਕੋਟਲੇ। ਤੇ ਹੋਰ ਵਧੀਆ ਸਾਰੇ ਠੀਕ ਆ ਜੀ? ਇੰਨਾ ਕੁ ਕਹਿੰਦਾ, ਚਲੋ ਚੱਲਦੇ ਹਾਂ ਹੁਣ। ਮੈਂ ਰਾਏਕੋਟ ਖੜਾ ਜੀ, ਤੇ ਬੋਪਰ ਆਏ ਜਾ ਕੇ ਆਇਆ। ਤੇ ਅਮਰੀਕ ਭਰਾ ਨੂੰ ਕਹਿਣਾ ਹੋਰ ਬਹੁਤ ਬਹੁਤ ਵਧਾਈਆਂ ਅੱਜ ਦੇ ਸ਼ੁਭ ਦਿਨ ਲਈ। ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਇਸੇ ਤਰ੍ਹਾਂ ਹੀ ਕਬੱਡੀ ਦੀ ਸੇਵਾ ਕਰਦਾ ਰਹੇ ਭਰਾ ਆਪਣਾ। ਤੇ thank you all, love you, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।